ਇਨਸਾਫ ਦਿਵਾਉਂਦੀਆਂ ਨੇ, ਬੇਇਨਸਾਫੀ ਦੇ ਵਿਰੁੱਧ ਲੜ ਵਿਰੁੱਧ ਲੜਦੀਆਂ ਨੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab। ਅੱਜ ਅਸੀਂ ਪਹੁੰਚੇ ਹਾਂ ਪਾਤੜਾਂ 'ਚ,
ਤਾਂ ਇਹ ਆਪਣਾ ਪ੍ਰਧਾਨ ਨਛੱਤਰ ਸਿੰਘ ਹੜਪੜੀ ਤੋਂ, ਇਹਨਾਂ ਨੇ ਸਾਨੂੰ ਵੀ ਸੱਦਿਆ।
ਸਬ ਡਿਵੀਜ਼ਨ ਪਾਤੜਾਂ ਡੀਐਸਪੀ ਸਾਹਿਬ ਦੇ ਦਫ਼ਤਰ ਮੂਹਰੇ, ਜਿੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨਾ ਲਗਾਇਆ ਗਿਆ ਹੈ।
ਅਸੀਂ ਡੀਐਸਪੀ ਨੂੰ ਸਾਹਿਬ ਨੂੰ ਮਿਲੇ, ਉਹ ਕਹਿੰਦੇ ਵੀ ਰਿਪੋਰਟ ਉਹਦੀ ਕਰਾ ਦਿਓ, ਨੈਗੇਟਿਵ ਆ ਗਈ ਉਹਦੀ ਕੁੜੇ। ਚਲੋ ਤੁਸੀਂ ਉਹਦੀ ਰਿਪੋਰਟ ਕਰਾਈ, ਨੈਗੇਟਿਵ ਆ ਗਈ।
ਇਹ ਧਰਨਾ ਪ੍ਰਸ਼ਾਸਨ ਦੇ ਖਿਲਾਫ ਲਗਾਇਆ ਗਿਆ ਹੈ। ਕਿਉਂ ਲਗਾਇਆ ਗਿਆ ਹੈ, ਇਸ ਦੇ ਉੱਤੇ ਗੱਲਬਾਤ ਕਰਾਂਗੇ ਜੀ।
ਉਹ ਹੁਣ ਦੱਸਿਆ ਨੇ ਕਿਹੜਾ ਜ਼ੁਲਮ ਜਿਹੜਾ ਇਹਨਾਂ ਨੇ ਕਿਹਾ ਵੀ ਗਲਤ ਕੰਮ ਦੇ ਮਗਰ ਕਦੇ ਵੀ ਸਪੋਰਟ ਨਹੀਂ ਕਰਦੀ ਕੋਈ ਵੀ ਜਥੇਬੰਦੀ, ਪਰ ਕਿਸੇ ਨਾਲ ਨਜਾਇਜ਼ ਨਹੀਂ ਹੋਣ ਦਿੰਦੀ। ਜੇ ਤੁਸੀਂ ਨਜਾਇਜ਼ ਕਰੋਗੇ, ਤੁਹਾਡੇ ਦਰਾਂ ਮੂਹਰੇ ਧਰਨੇ ਵੀ ਲੱਗਣਗੇ, ਤੁਹਾਡਾ ਪਿੱਟ ਸਿਆਪਾ ਵੀ ਕਰਾਂਗੇ, ਤੁਹਾਡੇ ਵਿਰੁੱਧ ਮੁਰਦਾਬਾਦ ਵੀ ਬੋਲਾਂਗੇ। ਪਰ ਜੇ ਤੁਸੀਂ ਕਿਸੇ ਵੀ ਜਾਇਜ਼ ਕੰਮ ਕਰੋਗੇ, ਉਹ 'ਚ ਕੋਈ
ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਪਾਤੜਾਂ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਨਾਲ ਧੱਕਾ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਹਾਏ ਹਾਏ। ਪਾਤੜਾਂ ਦਾ ਐਸਐਚਓ ਮੁਰਦਾਬਾਦ। ਗਰੀਬ ਲੋਕਾਂ ਤੇ ਝੂਠੇ ਪਰਚੇ ਕਰਨਾ ਬੰਦ ਕਰੋ। ਨਜਾਇਜ਼ ਪਰਚੇ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ। ਗੁੰਡਾਗਰਦੀ ਨਹੀਂ ਚਲੇਗੀ, ਤਾਨਾਸ਼ਾਹੀ ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਹਾਏ ਹਾਏ। ਇੱਥੋਂ ਦਾ ਐਸਐਚਓ ਮੁਰਦਾਬਾਦ।
ਜੁਝਾਰੂ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ, ਗੱਜ ਕੇ ਜਵਾਬ ਦੇਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਆਪਣਾ ਐਕਸ਼ਨ ਹੈ, ਇਹ ਬੜਾ ਫੌਰੀ ਤੌਰ ਤੇ ਐਨ ਜਦੋਂ ਸੀਜ਼ਨ ਪੀਕ ਦੇ ਉੱਪਰ ਹੈ ਉਸ ਸਮੇਂ ਆਇਆ। ਇਹ ਸਾਡਾ ਫਰਜ਼ ਵੀ ਬਣਦਾ ਕਿ ਜਦੋਂ ਸਮਾਜ ਦੇ ਵਿੱਚ ਸਾਡੇ ਮੋਢਿਆਂ ਉੱਪਰ ਐਡੀ ਵੱਡੀ ਜ਼ਿੰਮੇਵਾਰੀ ਆ ਗਈ ਆ ਸੰਯੁਕਤ ਕਿਸਾਨ ਮੋਰਚੇ ਦੇ ਦੇ ਜੇ ਅੱਜ ਪੰਜਾਬ ਦੇ ਵਿੱਚ, ਦੁਨੀਆ ਦੇ ਵਿੱਚ, ਦੇਸ਼ ਦੇ ਵਿੱਚ ਕੋਈ ਧੱਕਾ ਹੋ ਰਿਹਾ ਤਾਂ ਸਾਨੂੰ ਸਭ ਤੋਂ ਪਹਿਲਾਂ ਜਿਹੜੀ ਲੋਕਾਂ ਦੀ ਬਾਂਹ ਫੜਨ ਵਾਲਾ ਉਹ ਸੰਯੁਕਤ ਕਿਸਾਨ ਮੋਰਚਾ। ਉਸੇ ਲੜੀ ਤਹਿਤ ਅੱਜ ਜੇ ਮੁਕੱਦਮੇ ਜਿਹੜੇ ਝੂਠੇ ਪਰਚੇ ਪਾਏ ਜਾ ਰਹੇ ਆ, ਇਹ ਸਾਨੂੰ ਸਮਝ ਆ ਰਿਹਾ ਕਿ ਹੋ ਕਿਉਂ ਰਿਹਾ। ਅਸਲ 'ਚ ਜੋ ਪੰਜਾਬ ਸਰਕਾਰ ਅਖੌਤੀ ਇਨਕਲਾਬੀ ਜਿਹੜੇ ਸੱਤਾ ਵਿੱਚ ਆ ਕੇ ਬਹਿ ਗਏ, ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਜਿਨ੍ਹਾਂ ਦੇ ਵਿੱਚ ਕੋਈ ਕੈਲੀਬਰ ਨਹੀਂ, ਉਹਨਾਂ ਦੇ ਸਪਸ਼ਟ ਸਮਝ ਇਹ ਹੈ ਕਿ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇਹ ਸੋਸ਼ਲ ਮੀਡੀਆ 'ਚ ਉੱਠ ਕੇ ਆਈ ਹੋਈ ਪਾਰਟੀ ਆ ਵੀ ਤੁਸੀਂ ਝੂਠੇ ਅੰਕੜੇ ਪੇਸ਼ ਕਰੋ। ਕਹਾਵਤ ਹੈ ਨਾ, ਜਿੰਨਾ ਤੁਸੀਂ ਝੂਠ ਬੋਲੋਗੇ ਉਹ ਕਦੇ ਨਾ ਕਦੇ ਜਾ ਕੇ ਸੱਚ ਹੋ ਜਾਂਦਾ। ਝੂਠ ਇੰਨੇ ਕੌਨਫੀਡੈਂਸ 'ਚ ਬੋਲੋ ਕਿ ਉਹਨੂੰ ਸੱਚ ਮੰਨਣ ਲੋਕ। ਸਾਡੇ ਲੋਕ ਇਸ ਤਰ੍ਹਾਂ ਗੁੰਮਰਾਹ ਹੁੰਦੇ ਆ। ਉਸੇ ਤਹਿਤ ਇਹਨਾਂ ਨੇ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਆ, ਫਰਜ਼ੀ ਮੁਹਿੰਮ, ਉਹਨੂੰ ਨਾਮ ਦਿੱਤਾ ਬੜਾ ਸੋਹਣਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ। ਉਸ ਤਹਿਤ ਜਿਹੜੇ ਪਰਚੇ ਪਾਏ ਜਾ ਰਹੇ ਆ, ਜਿਹੜੇ ਪਿੱਛੇ ਘਰ ਵੀ ਢਾਇਆ, ਉਹ ਸਾਰੇ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਉੱਪਰ ਕੋਈ ਜਿਹੜੇ ਪੀੜਤ ਨੇ ਜਾਂ ਜਿਹੜੇ ਕੋਈ ਮਾੜਾ ਮੋਟਾ ਇਹ ਨਸ਼ਾ ਕਰਨ ਲੱਗੇ ਤੇ ਮਾੜੀ ਮੋਟੀ ਸਪਲਾਈ ਕਰਨ ਲੱਗੇ। ਵੱਡੇ ਮਗਰਮੱਛਾਂ ਦੇ ਉੱਪਰ ਇਹਨਾਂ ਨੇ ਕੋਈ ਨਕੇਲ ਨਹੀਂ ਕਸੀ। ਉਹ ਜਿਉਂ ਦੇ ਤਿਉਂ ਜਿਹੜੇ ਹੈਗੇ ਆ ਉਸੇ ਤਰ੍ਹਾਂ ਕਾਰੋਬਾਰ ਚੱਲ ਰਿਹਾ ਤੇ ਵੱਡਾ ਕਾਰੋਬਾਰ ਹੈ ਪੂਰੀ ਦੁਨੀਆ ਦੇ ਵਿੱਚ ਨਸ਼ੇ ਦਾ। ਇਹਦੇ ਉੱਪਰ ਕਿੰਨੀ ਮਰਜ਼ੀ ਸਿਆਸਤ ਕਰ ਲਓ, ਕਿੱਡੀ ਵੱਡੀ ਸਿਆਸਤ ਕਰ ਲਓ, ਉਹ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਇਸੇ ਤਹਿਤ ਆਪਣੇ ਬਲਾਕ ਪਾਤੜਾਂ ਦੇ ਵਿੱਚ ਵੀ ਅਤੇ ਪੂਰੇ ਜ਼ਿਲ੍ਹੇ ਦੇ ਵਿੱਚ ਸਾਨੂੰ ਇਹ ਕੇਸ ਦੇਖਣ ਨੂੰ ਮਿਲ ਰਿਹਾ। ਪਿਛਲੇ ਦਿਨੀ ਡੀਸੀ ਨਾਲ ਮੀਟਿੰਗ ਰੱਖੀ ਸੀ, ਉਹ ਮੰਗ ਪੱਤਰ ਦੇ ਵਿੱਚ ਵੀ ਛੇਵਾਂ ਕਾਲਮ ਇਹੀ ਰੱਖਿਆ ਕਿ ਜਿਹੜੇ ਤੁਸੀਂ ਝੂਠੇ ਪੁਲਿਸ ਜਿਹੜੇ ਆਪਣੇ ਮੁਕੱਦਮੇ ਕਰ ਰਹੇ ਹੋ ਐਨਡੀਪੀਐਸ ਦੇ, ਵੀ ਇਹ ਸਰਾਸਰ ਗਲਤ ਆ, ਪੁਲਿਸ ਦੀ ਗੁੰਡਾਗਰਦੀ ਤੇ ਸਰਕਾਰ ਦੀ ਜਿਹੜੀ ਹੈਗੀ ਆ ਇਹ ਇਹ ਬੜੀ ਅਸੀਂ ਇਹਨੂੰ ਨਿੰਦਿਆ ਕਰਦੇ ਹਾਂ ਤੁਹਾਡੇ ਐਕਸ਼ਨ ਦੀ। ਉਸੇ ਤਹਿਤ ਆਪਣੇ ਦਤਾਲ ਪਿੰਡ ਦੇ ਵਿੱਚ ਜਿਹੜੀ ਘਟਨਾ ਹੋਈ ਆ, ਉਸੇ ਤਰ੍ਹਾਂ ਕਈ ਪਿੰਡਾਂ 'ਚ ਹੋਰ ਹੋਈ ਆ। ਆਹ ਖਾਂਗ ਵਾਲੇ ਸਾਥੀ ਬੈਠੇ ਨੇ, ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਪਿੰਡ ਦਾ ਬੰਦਾ ਉਹਦੇ ਭਰਾ ਦੇ ਉੱਪਰ ਇਹਨਾਂ ਨੇ ਮੁਕੱਦਮਾ ਜਿਹੜਾ ਦਰਜ ਕੀਤਾ ਐਨਡੀਪੀਐਸ ਦਾ, ਉਹ ਤੋਂ ਕਈ ਲੱਖ ਵੀ ਲੈ ਲਿਆ। ਉਹ ਤੋਂ ਲੱਖ ਲੈ ਕੇ ਤੇ ਉਸ ਤੋਂ ਬਾਅਦ ਉਹਦੇ ਭਰਾ ਨੇ ਆਪਦੇ ਉੱਪਰ ਪਵਾ ਲਿਆ ਵੀ ਤੇ ਨਾ ਪਾਓ, ਬਿਮਾਰ ਆ ਵਿਚਾਰਾ। ਉਹ ਬੰਦਾ ਵੀ ਚੜ੍ਹਾਈ ਕਰ ਗਿਆ ਤੇ ਹੁਣ ਉਹਦੇ ਉੱਪਰ ਦੁਬਾਰਾ ਫੇਰ ਉਹਨੂੰ ਬੁਲਾ ਬੁਲਾ ਕੇ ਜਿਹੜਾ ਹੈਗਾ ਧਮਕੀ ਦਿੱਤੀ ਜਾ ਰਹੀ, ਤੇਰੇ ਉੱਪਰ ਪਰਚਾ ਪਾਵਾਂਗੇ, ਨਹੀਂ ਪੈਸੇ ਦੇ। ਇਸੇ ਤਰ੍ਹਾਂ ਕਈ ਲੋਕਾਂ ਨੂੰ ਜਿਵੇਂ ਪਹਿਲਾਂ ਸਾਥੀ ਬੋਲ ਕੇ ਗਏ ਨੇ ਕਿ ਚਾਰ ਬੋਤਲਾਂ ਦੇਵਾਂਗੇ, ਪਾਵਾਂਗੇ ਤੁਹਾਡੇ ਉੱਪਰ, ਤੁਸੀਂ ਪਰਚਾ ਪਵਾ ਲਓ, ਕੁਛ ਨਹੀਂ ਹੁੰਦਾ। ਵੀ ਸਰਾਸਰ ਕੀ ਮਜ਼ਾਕ ਹੈ ਯਾਰ ਇਹ? ਇਹ ਕਿਹੜਾ ਲੋਕਤੰਤਰ ਹੈ, ਕਿਹੜਾ ਸਾਡੇ ਸੰਵਿਧਾਨ ਦੀ ਧੱਜੀਆਂ ਉਡਾਣ ਤੇ ਲੱਗੇ ਹੋਏ ਆ? ਤੁਸੀਂ ਉਹਨਾਂ ਲੋਕਾਂ ਦੇ ਉੱਪਰ ਪਰਚੇ ਪਾਉਂਦੇ ਨੇ ਜਿਹੜੇ ਵੇਚ ਰਹੇ ਹੈਗੇ ਆ। ਆ ਹੁਣ ਐਸਐਚਓ ਸਾਹਿਬ ਮਿਲਿਆ ਘੱਗੇ ਵਾਲੇ, ਸਾਡੇ ਦੋਦਨਾ ਪਿੰਡ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਜਦੋਂ ਦੋ ਹਜ਼ਾਰ ਬਾਈ ਤੋਂ ਲੈ ਕੇ ਮੁਹਿੰਮ ਵਿੱਢੀ ਸਾਡੇ ਨੌਜਵਾਨਾਂ ਨੇ ਕਿ ਨਸ਼ੇ ਦੇ ਖਿਲਾਫ ਐਡੀ ਵੱਡੀ ਲਾਮਬੰਦੀ ਕਰੀ ਆ, ਆਮ ਆਸ-ਪਾਸ ਦੇ ਪਿੰਡਾਂ ਨੂੰ ਬੁਲਾ ਕੇ ਮਹਾਪੰਚਾਇਤ ਵੀ ਨਿੱਕੀ, ਐਸਐਸਪੀ ਖੁਦ ਆ ਕੇ ਗਿਆ ਦੀਪਕ ਪਾਰਕ, ਸਾਨੂੰ ਇੱਕ ਹਫ਼ਤੇ ਟਾਈਮ ਲੈ ਕੇ ਗਿਆ, ਡਿਪਟੀ ਆ ਕੇ ਗਿਆ, ਹਫ਼ਤੇ ਟਾਈਮ ਲੈ ਗਿਆ, ਟਾਈਮ ਲੈ ਜਾਂਦੇ ਲੋਕਾਂ ਨੂੰ ਠੰਡੇ ਛਿੱਟੇ ਮਾਰ ਜਾਂਦੇ ਹੈਗੇ ਆ। ਜਿਉਂ ਦਾ ਤਿਉਂ ਨਸ਼ਾ ਵਿਕ ਰਿਹਾ। ਇਹ ਹੁਣ ਕਹਿ ਰਹੇ ਸੀਗੇ ਐਸਐਚਓ ਸਾਹਿਬ ਕਿ ਤੁਹਾਡੇ ਪਿੰਡਾਂ ਦੇ ਬੰਦੇ ਸਾਨੂੰ ਸੋਹਾਂ ਖਵਾ ਰਹੇ ਨੇ ਲੋਕਾਂ ਦੀਆਂ। ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਣੇ ਜਿਹੜੇ ਸਾਥੀ ਬੈਠੇ ਉਹਨਾਂ ਨੂੰ ਵੀ ਕਹਿਣਾ, ਜਿਹੜੇ ਬੰਦੇ ਚਿੱਟੇ ਦਾ ਵਪਾਰ ਕਰਦੇ ਆ, ਨਾ ਅਸੀਂ ਉਹਦੇ ਕੋਲ ਜਿਹੜਾ ਸਹੁੰ ਨੇਮ ਕਰਦੇ, ਨਾ ਉਹਦੀ ਗਵਾਹੀ ਭਰਦੇ, ਨਾ ਉਹਨਾਂ ਪਿੱਛੇ ਅਸੀਂ ਆਉਂਦੇ ਹੈਗੇ। ਪਰ ਜਿਹੜੇ ਝੂਠੇ ਜਿਹੜੇ ਤੁਸੀਂ ਪਰਚੇ ਪਾ ਰਹੇ ਹੋ, ਜੇ ਤੁਸੀਂ ਇਸ ਤਰ੍ਹਾਂ ਕਰਾਂਗੇ ਤਾਂ ਠੋਕ ਕੇ ਜਵਾਬ ਦੇਵਾਂਗੇ। ਜਿਵੇਂ ਤੁਸੀਂ ਐਸਐਚਓ ਬੋਲ ਕੇ ਆਇਆ ਕਿ ਜਥੇਬੰਦੀ ਨੂੰ ਪੁੱਛ ਕੇ ਕਰਨਾ, ਤੁਸੀਂ ਜਥੇਬੰਦੀ ਨੂੰ ਪੁੱਛ ਕੇ ਨਾ ਕਰੋ, ਪਰ ਸ਼ੀਸ਼ੇ ਦੀ ਤਰ੍ਹਾਂ ਤੁਹਾਨੂੰ ਸ਼ੀਸ਼ਾ ਜ਼ਰੂਰ ਦਿਖਾਊਗੀ ਜਥੇਬੰਦੀ। ਠੋਕ ਕੇ ਖੜਾਂਗੇ, ਝੰਡਾ ਲੈ ਕੇ ਖੜਾਂਗੇ, ਜੇ ਇਸ ਤਰ੍ਹਾਂ ਮੁਕੱਦਮੇ ਜਿਹੜੇ ਤੁਸੀਂ ਦਰਜ ਕਰੋਗੇ।
ਮੈਂ ਚਰਨਜੀਤ ਕੌਰ ਧੂੜੀਆਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਜਿਹੜਾ ਅੱਜ ਦਾ ਧਰਨਾ ਜੀ, ਪੁਲਿਸ ਵੱਲੋਂ ਜਿਹੜੇ ਲੋਕਾਂ ਨੂੰ ਨਜਾਇਜ਼ ਤੰਗ ਯੁੱਧ ਨਸ਼ਾ ਵਿਰੁੱਧ ਦਾ ਜਿਹੜਾ ਇਹਨਾਂ ਨੇ ਛੇੜਿਆ ਹੋਇਆ, ਲੋਕਾਂ ਦੇ ਨਜਾਇਜ਼ ਪਰਚੇ ਪਾ ਪਾ ਕੇ ਉਹਨਾਂ ਨੂੰ ਫੜ ਰਹੀ ਹੈ। ਅਸੀਂ ਜਿਹੜੇ ਲੋਕ ਮਤਲਬ ਨਿਰਦੋਸ਼ ਨੇ, ਜਿਹੜੇ ਤਾਂ ਨਸ਼ਾ ਵੇਚਦੇ ਨੇ, ਕਰਦੇ ਨੇ, ਉਹ ਤਾਂ ਅੰਦਰ ਕੀਤੇ ਹੋਏ ਨੇ, ਉਹਨਾਂ ਲਈ ਤਾਂ ਜਥੇਬੰਦੀ ਕਦੇ ਵੀ ਨਹੀਂ ਆਈ, ਨਾ ਪੰਚਾਇਤ ਆਉਂਦੀ ਹੈ। ਜਿਹੜੇ ਨੂੰ ਨਜਾਇਜ਼ ਫੜਦੇ ਨੇ, ਅਸੀਂ ਉਹਨਾਂ ਨੂੰ ਕਹਿ ਗਏ ਸੀ ਵੀ ਇਹ ਬੰਦੇ ਨਹੀਂ ਖਾਣ ਪੀਣ ਵਾਲੇ, ਉਹਨਾਂ ਦਾ ਡੋਪ ਟੈਸਟ ਆ, ਉਹ ਵੀ ਨੈਗੇਟਿਵ ਆਇਆ। ਤੇ ਜਦੋਂ ਅਸੀਂ ਇਹਨਾਂ ਦੇ ਉਹ ਮਤਲਬ ਐਸ ਪੀ ਡੀ ਸਾਹਿਬ ਨੂੰ ਵੀ ਮਿਲੇ ਤੇ ਮਤਲਬ ਐਸ ਐਚ ਓ ਨੂੰ ਵੀ ਮਿਲ ਕੇ ਗਏ, ਉਹ ਕਹਿੰਦੇ ਪੰਚਾਇਤ ਤੋਂ ਲਿਖਾ ਕੇ ਦੇ ਜਾਓ ਵੀ ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਛੱਡ ਦਿੰਦੇ ਹਾਂ ਜੇ ਪੰਚਾਇਤ ਕਹਿੰਦੀ ਹੈ। ਅਸੀਂ ਪੰਚਾਇਤ ਤੋਂ ਵੀ ਮਤਾ ਪਵਾ ਕੇ ਦੇ ਗਏ। ਅੱਜ ਫੇਰ ਸਵੇਰੇ ਇਹਨਾਂ ਨੇ ਇੱਕ ਇੰਨੀ ਘਟੀਆ ਹਰਕਤ ਕੀਤੀ। ਇੱਕ ਬੀਬੀ ਹੈ ਇੱਥੋਂ ਦੀ, ਆਪਣੇ ਦਤਾਲ ਪਿੰਡ ਦੀ, ਵਿਧਵਾ ਹੈਗੀ, ਉਹਦੇ ਘਰ ਵਾਲੇ ਦੀ ਡੈਥ ਹੋਈ ਹੈ, ਉਹਦੇ ਛੋਟੇ ਛੋਟੇ ਬੱਚੇ ਪਏ ਹੋਏ ਸੀਗੇ ਬੈੱਡ ਮੰਜੇ ਦੇ ਬੈੱਡ ਦੇ ਉੱਪਰ, ਉਹਨਾਂ ਤੋਂ ਕੰਬਲ ਚੱਕ ਚੱਕ ਕੇ ਸਿੱਟੇ ਨੇ ਇੰਨੇ। ਫਿਰ ਉਹ ਅਸੀਂ ਜਥੇਬੰਦੀ ਵਾਲੇ ਬੰਦਿਆਂ ਨੂੰ ਉਹਨਾਂ ਨੇ ਬੁਲਾਇਆ, ਉਹ ਗਏ ਤੇ ਐਸ ਐਚ ਓ ਸਾਹਿਬ ਕਹਿੰਦੇ ਨੇ ਲੈ ਹੁਣ ਅਸੀਂ ਜਥੇਬੰਦੀ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਕਮ ਸੇ ਕਮ ਜਿਹੜਾ ਬੰਦਾ ਸਾਨੂੰ ਸਾਡੇ ਪਿੰਡ ਦੇ ਬੰਦਿਆਂ ਦਾ ਪਤਾ ਹੁੰਦਾ ਕਿਹੜਾ ਕਰਦਾ ਕਿਹੜਾ ਨਹੀਂ ਕਰਦਾ, ਜਿਹੜਾ ਕਰਦਾ ਉਹਨਾਂ ਦੇ ਅਸੀਂ ਜਾਂਦੇ ਨਹੀਂ। ਸਾਨੂੰ ਪਤਾ ਵੀ ਗੈਰ ਕਾਨੂੰਨੀ ਕੰਮ ਆ, ਨਸ਼ਾ ਵੇਚਣਾ ਜਾਂ ਨਸ਼ਾ ਮਤਲਬ ਕਿਸੇ ਨੂੰ ਨੂੰ ਲਾਉਣਾ ਨਸ਼ਿਆਂ ਤੇ ਬਹੁਤ ਗਲਤ ਕੰਮ ਹੁੰਦਾ। ਪਰ ਜਿਹੜੇ ਲੋਕ ਸਾਨੂੰ ਪਿੰਡਾਂ 'ਚ ਪਤਾ ਹੁੰਦਾ, ਜਿਹੜੇ ਲੋਕ ਇਹ ਕੰਮ ਨਹੀਂ ਕਰਦੇ, ਉਹਨਾਂ ਦੇ ਹੱਕ 'ਚ ਅਸੀਂ ਖੜ੍ਹਦੇ ਹਾਂ। ਅਸੀਂ ਉੱਥੇ ਉਹਨਾਂ ਦੇ ਮਤਲਬ ਅਸੀਂ ਜਾਨਵਰ ਲਈ ਵੀ ਤਿਆਰ ਹੁੰਦੇ, ਉਹਨਾਂ ਲੋਕਾਂ ਲਈ ਅਸੀਂ ਡਟ ਕੇ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ।
ਇਹ ਜੀ ਮਸਲਾ ਬੜਾ ਗੰਭੀਰ ਹੈਗਾ, ਜੋ ਕਿ ਪੰਜਾਬ ਸਰਕਾਰ ਦੇ ਇੱਕ ਮੁਹਿੰਮ ਹੈ, ਮੁਹਿੰਮ ਜਿਹੜੀ ਇਹਨਾਂ ਨੇ ਵਿੱਢੀ ਹੈ ਪੰਜਾਬ ਸਰਕਾਰ ਨੇ। ਮਸਲਾ ਬੜਾ ਗੰਭੀਰ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਹ ਅੰਕੜੇ ਵਧਾਉਣ ਦੇ ਵਿੱਚ ਪੰਜਾਬ ਸਰਕਾਰ ਲੱਗੀ ਆ ਤੇ ਪੁਲਿਸ ਅਫਸਰਾਂ ਨੂੰ ਹਦਾਇਤਾਂ ਨੇ ਕਿ ਤੁਸੀਂ ਝੂਠੇ ਮੁਕੱਦਮੇ ਪਾ ਕੇ ਇਹ ਅੰਕੜੇ ਨੂੰ ਵਧਾ ਕੇ ਪੇਸ਼ ਕਰੋ, ਕਿਉਂਕਿ ਅਸੀਂ ਲੋਕਾਂ ਨੂੰ ਗੁੰਮਰਾਹ ਕਰਨਾ, ਸਰਕਾਰ ਦਾ ਸਾਫ਼-ਸਾਫ਼ ਇਹ ਹੈਗਾ ਅਸੀਂ ਲੋਕਾਂ ਨੂੰ ਗੁੰਮਰਾਹ ਕਰਨਾ, ਗੁੰਮਰਾਹ ਕਰਕੇ ਦਿਖਾਣਾ ਕਿ ਪੰਜਾਬ ਸਰਕਾਰ 'ਚ ਆਮ ਆਦਮੀ ਪਾਰਟੀ ਸਰਕਾਰ ਹੇਠ ਅਸੀਂ ਇੰਨੇ ਜਿਹੜੇ ਹੈਗੇ ਪਰਚੇ, ਇੰਨੇ ਹਜ਼ਾਰ ਪਰਚੇ ਹੈਗੇ ਆ, ਉਹ ਅਸੀਂ ਇਹ ਨਸ਼ਿਆਂ ਦੇ ਵਿਰੁੱਧ ਜਿਹੜੇ ਹੈਗੇ ਅਸੀਂ ਕੀਤੇ ਹੈਗੇ ਆ। ਪਰ ਸਵਾਲ ਇਹ ਹੈ ਕਿ ਪਰਚੇ ਸੱਚੇ ਆ ਕਿ ਝੂਠੇ ਹੈਗੇ ਆ? ਜਿਹੜੇ ਪਰਚੇ ਪਾਣ ਲੱਗੇ ਹੋਏ ਆ ਇਹ ਉਹ ਸਰਾਸਰ ਝੂਠੇ ਹੈਗੇ ਆ। ਉਹ 'ਚੋਂ ਟਾਵਾਂ ਟੱਲਾ ਹੋਵੇ, ਕੋਈ ਸੱਚਾ ਹੋਵੇ। ਜਿਹੜੇ ਸਾਡੇ ਕੋਲ ਮਸਲੇ ਆਏ ਆ ਉਹਨਾਂ ਚੋਂ ਨੱਬੇ ਪਚਾਨਵੇਂ ਪਰਸੈਂਟ ਮਸਲੇ ਉਹ ਆ ਕਿ ਜਿਨ੍ਹਾਂ ਦਾ ਕੋਈ ਨਸ਼ੇ ਨਾਲ ਕੋਈ ਸਹਿਕਾਰ ਹੀ ਨਹੀਂ ਹੈਗਾ ਲੋਕਾਂ ਦਾ। ਡੋਪ ਟੈਸਟ ਦੇ ਵਿੱਚ ਨੈਗੇਟਿਵ ਰਿਪੋਰਟ ਆ ਰਹੀ ਆ ਕਿ ਇਹ ਬੰਦੇ ਨਾ ਨਸ਼ਾ ਕੰਜ਼ਿਊਮ ਕਰਦੇ ਤੇ ਨਾ ਉੱਦਾਂ ਸਮਾਜਿਕ ਤੌਰ ਤੇ ਬੰਦੇ ਇਹ ਨਸ਼ਾ ਵੇਚਣ ਵਾਲੇ ਹੈਗੇ ਆ।
ਤੁਸੀਂ ਇਸ ਗੱਲ ਦਾ ਕਿਵੇਂ ਦਾਅਵਾ ਕਰ ਸਕਦੇ ਹੋ?
ਅਸੀਂ ਇਸ ਤਰ੍ਹਾਂ ਦਾਅਵਾ ਕਰਦੇ ਹਾਂ, ਜਿਹੜੇ ਬੰਦੇ ਸਾਡੇ ਕੋਲ ਆਏ ਆ ਉਹ ਪਿੰਡ ਦੇ ਲੋਕਾਂ ਦੀ ਜਿਹੜੀ ਇਹ ਵਿਊ ਹੈਗਾ ਕਿ ਨਹੀਂ ਇਹ ਬੰਦਾ ਕੁਝ ਨਹੀਂ ਕਰਦਾ ਹੈਗਾ। ਹੁਣ ਉਦਾਹਰਨ ਵਜੋਂ ਸਾਡਾ ਪਿੰਡ ਦੇ ਇੱਧਰ ਆਇਆ, ਤੁਹਾਨੂੰ ਪਤਾ ਆ ਨਸ਼ੇ ਦੇ ਖਿਲਾਫ ਅਸੀਂ ਪਿਛਲੇ ਤਿੰਨ ਸਾਲ ਤੋਂ ਮੁਹਿੰਮ ਵਿੱਢੀ ਹੋਈ ਆ। ਅਸੀਂ ਉਹ ਬੰਦੇ ਨਾ ਬਿਲਕੁਲ ਸੌ ਨੇਮ ਕਰੀਏ ਨਾ ਉਹਨਾਂ ਦੇ ਪਿੱਛੇ ਆਈਏ ਜਿਹੜੇ ਵੇਚਦੇ ਆ, ਪਰ ਜਿਹੜੇ ਬੰਦੇ ਮਜ਼ਦੂਰੀ ਕਰਨ ਵਾਲੇ ਆ, ਜਿਹੜੇ ਬੰਦੇ ਆਪਦਾ ਖਿੱਤਾ ਕਰਨ ਵਾਲੇ ਹੈਗੇ ਆ, ਉਹਨਾਂ ਉੱਪਰ ਕਿਸ ਤਰ੍ਹਾਂ ਇਹ ਮਤਲਬ ਕਿ ਪਰਚੇ ਪਾ ਰਹੇ ਹੈਗੇ ਆ। ਜਿਹੜੀ ਦਤਾਲ ਦੀ ਘਟਨਾ ਹੈਗੀ ਆ, ਸਵੇਰੇ ਮਜ਼ਦੂਰ ਵਰਗ ਦੀ ਇੱਕ ਬੀਬੀ ਹੈਗੀ ਆ, ਉਹਨਾਂ ਜਾ ਕੇ ਕੰਬਲ ਚੱਕ ਚੱਕ ਕੇ ਮਾਰੇ ਸੁੱਤੇ ਪਿਆਂ ਦੇ ਉੱਪਰ, ਜਲੀਲ ਕੀਤਾ ਗਿਆ ਉਹਨਾਂ ਨੂੰ।
ਸਰਕਾਰ ਤਾਂ ਕਹਿ ਰਹੀ ਆ ਮੁਹਿੰਮ ਜਿਹੜੀ ਆ ਬਹੁਤ
ਕਾਮਯਾਬ ਸਾਬਤ ਹੋ ਰਹੀ ਆ ਵੀ ਬਹੁਤ ਠੱਲ ਪਈ ਆ।
ਤੁਸੀਂ ਇਹ ਦੱਸੋ ਜੀ, ਆਪਾਂ ਸਾਰੇ ਦੇਖ ਹੀ ਰਹੇ ਹਾਂ, ਜਿਹੜੇ ਘਰ ਢਾਏ ਗਏ ਆ ਇਹ ਬਲਡੋਜ਼ਰ ਰਾਜ ਚਲਾ ਕੇ, ਉਹ ਘਰ ਉਹਨਾਂ ਬੰਦਿਆਂ ਢਾਏ ਜਿਹੜੇ ਮਤਲਬ ਕਿ ਵੱਡੇ ਕਾਰੋਬਾਰ ਕਰਦੇ ਆ ਚਿੱਟੇ ਦਾ, ਜੇ ਪੁਲਿਸ ਵਾਲੀ ਬੀਬੀ ਰਹੀ ਹੈ, ਚਾਹੇ ਹੋਰ ਰਹੇ ਆ, ਠੀਕ ਹੈ, ਕਿ ਕਿੰਨੇ ਨਸ਼ੇ ਦੇ ਕਿੰਗ ਪਿੰਨ ਆ ਜਿਹਨਾਂ ਨਾਮ ਐਨ ਸਾਫ਼ ਤੌਰ ਤੇ ਜਿਹੜੀ ਉਹ ਡੀਜੀਪੀ ਸ਼ਸ਼ੀਕਾਂਤ ਦੀ ਰਿਪੋਰਟ ਸੀਗੀ ਉਹਦੇ ਵਿੱਚ ਸਾਫ਼ ਸੀਗਾ ਕਿ ਕਿਹੜੇ ਕਿਹੜੀ ਪਾਰਟੀ ਨਾਲ ਸੰਬੰਧਿਤ ਵੱਡੇ ਵੱਡੇ ਜਿਹੜੇ ਆਗੂ ਹੈਗੇ ਆ ਤੇ ਵੱਡੇ ਅਫਸਰ ਹੈਗੇ ਤੇ ਵੱਡੇ ਬੀ ਐਸ ਐਫ ਦੇ ਵੀ ਜਿਹੜੇ ਆਰਮੀ ਦੇ ਬੰਦੇ ਹੈਗੇ ਆ ਉਹ ਵੀ ਇਨਵੋਲਵ ਹੈਗੇ ਆ। ਉਹਨਾਂ ਦੱਸੋ ਕਿਹੜੀ ਕਾਰਵਾਈ ਹੋਈ ਹੈਗੀ ਆ? ਇਹ ਸਾਰਾ ਸਰ ਜਿਹੜਾ ਹੈ ਡਰਾਮਾ ਰਚਿਆ ਜਾ ਰਿਹਾ, ਉਹ ਡਰਾਮੇ ਤਹਿਤ ਅਸੀਂ ਇਹਦਾ ਵਿਰੋਧ ਕਰਦੇ ਹੈਗੇ ਆ ਕਿ ਜੇ ਤੁਸੀਂ ਝੂਠੇ ਮੁਕੱਦਮੇ ਪਾਓਗੇ ਤਾਂ ਡਟ ਕੇ ਖੜਾਂਗੇ। ਇਹ ਅਸੀਂ ਮੰਗ ਲੈ ਕੇ ਡੀਸੀ ਮੈਡਮ ਕੋਲ ਵੀ ਗਏ ਸੀਗੇ। ਉਹ ਅਸੀਂ ਜਿਹੜਾ ਮੰਗ ਪੱਤਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਛੇਵਾਂ ਕੋਲਮ 'ਚ ਇਹੀ ਰੱਖਿਆ ਸੀ ਵੀ ਤੁਸੀਂ ਇਹ ਚੀਜ਼ ਨੂੰ ਅਵੋਇਡ ਕਰੋ, ਇਹ 'ਚ ਨਹੀਂ ਵੱਡਾ ਸੰਘਰਸ਼ ਹੋ ਸਕਦਾ ਹੈਗਾ।
ਇਹ ਧਰਨਾ ਅਣਮਿੱਥੇ ਸਮੇਂ ਵਾਸਤੇ ਆ ਜਾਂ ਅੱਜ ਇੱਕ ਦਿਨ?
ਫਿਲਹਾਲ ਸਾਡਾ ਇਹ ਹੈ ਜੀ, ਘੱਟੋ ਘੱਟ ਕੋਈ ਐਸਪੀ ਰੈਂਕ ਦਾ ਅਧਿਕਾਰੀ ਇੱਥੇ ਆਵੇ, ਆ ਕੇ ਉਹਨਾਂ ਨੂੰ ਅਸੀਂ ਗੱਲ ਰੱਖੀ ਇਹ ਤੇ ਸਪਸ਼ਟ ਕਰਨ ਕਿ ਅੱਗੇ ਤੋਂ ਇਹ ਜੀ ਕੋਈ ਜਿਹੜੀ ਹਰਕਤ ਨਹੀਂ ਹੋਊਗੀ। ਹਾਂ, ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ, ਜਥੇਬੰਦੀਆਂ ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਬਿਲਕੁਲ ਪੱਖ 'ਚ ਨਹੀਂ ਹੈਗੀਆਂ। ਜਿਹੜੇ ਆਪਦਾ ਕਿਰਤ ਕਰਨ ਵਾਲੇ ਲੋਕ ਆ, ਜਿਨ੍ਹਾਂ ਦੇ ਝੂਠੇ ਮੁਕੱਦਮੇ ਪਾਏ ਜਾ ਰਹੇ ਆ, ਉਹਨਾਂ ਦੇ ਪੱਖ 'ਚ ਖੜਾਂਗੇ। ਹੋਰ ਤਾਂ ਹੋਰ ਮੈਨੂੰ ਬੜੀ ਸ਼ਰਮਿੰਦਗੀ ਵਾਲੀ ਗੱਲ ਆ ਕਿ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿਸੇ ਬੰਦੇ ਨੂੰ ਬੁਲਾ ਕੇ ਚਾਰ ਬੋਤਲਾਂ ਦਾਰੂ ਦੀਆਂ ਪਵਾ ਲਾ, ਦੋ ਦਿਨਾਂ ਤੇਰਾ ਮਤਲਬ ਕਿ ਜ਼ਮਾਨਤ ਹੋ ਜਾਊਗੀ, ਤੂੰ ਆ ਜਾਏਗਾ। ਯਾਰ ਇਹ ਇਹ ਕੀ ਗੱਲ ਹੈ?
ਇਹੋ ਜਿਹੀ ਗੱਲ।
ਇਹੋ ਜਿਹੀਆਂ ਗੱਲਾਂ ਆ ਰਹੀਆਂ ਸਾਹਮਣੇ। ਇੱਕ ਬੰਦੇ ਦੇ ਉੱਪਰ, ਬਿਮਾਰ ਬੰਦਾ ਸੀ, ਖਾਂਗ ਪਿੰਡ ਦੀ ਗੱਲ ਹੈਗੀ ਆ, ਖਾਂਗ ਦੀ, ਉਹਦੇ ਉੱਪਰ ਪਰਚਾ ਪਾਣਾ ਸੀਗਾ, ਉਹਦੇ ਮਤਲਬ ਕਿ ਉਹ ਬੰਦੇ ਦੀ ਡੈਥ ਵੀ ਹੋ ਗਈ, ਉਹਦੇ ਭਰਾ ਨੂੰ ਆਪਦੇ ਆਪਦੇ ਉੱਪਰ ਪਰਚਾ ਪਵਾ ਲਿਆ, ਚਲ ਕੋਈ ਨਹੀਂ ਮੈਂ ਪਰਚਾ ਪਵਾ ਲੈਂਦਾ ਹੈਗਾ। ਵੀ ਇਹ ਯਾਰ ਕਿਹੜਾ ਮਤਲਬ ਕਿ ਕਾਨੂੰਨ ਵਿਵਸਥਾ ਰਹਿ ਗਈ ਆ, ਇਹ ਕਿਹੜੇ ਸਾਡਾ ਸੰਵਿਧਾਨ ਰਹਿ ਗਿਆ? ਧੱਜੀਆਂ ਉਡਾਨ ਤੇ ਲੱਗੀ ਹੋਈ ਆ ਸਰਕਾਰ ਤੇ ਪੁਲਿਸ। ਅਸੀਂ ਇਹਦਾ ਵਿਰੋਧ ਕਰਦੇ ਹਾਂ ਜੀ।
ਜਿਨ੍ਹਾਂ ਤੇ ਕੋਈ ਜਿਹੜਾ ਉਹ ਅ, ਇਹ ਨਸ਼ਾ ਨਹੀਂ ਵੇਚਦੇ ਕੋਈ ਉਹਨਾਂ ਦਾ। ਹੁਣ ਇਸ ਵੇਲੇ ਕੋਈ ਜੇ ਕਿਸੇ ਦਾ ਹੈਗਾ ਪੁਰਾਣਾ, ਉਹਨੇ ਭੁਗਤ ਲਿਆ, ਪਰ ਜਿਹਨੂੰ ਅੱਜ ਚੱਕਣ ਪਿਆ ਉਹ ਨਾ ਕੁਝ ਖਾਵੇ ਨਾ ਕੋਈ ਤੇ ਕੇਸ ਆ। ਇਹ ਸੱਤ ਅੱਠ ਪੁਲਿਸ ਵਾਲੇ ਇੱਕ ਏਐਸਆਈ ਦੇ ਅਗਵਾਈ ਦੇ ਵਿੱਚ ਉਹਦੇ ਘਰ ਜਾ ਧਮਕੇ। ਸਾਡੀ ਜਥੇਬੰਦੀ ਵਾਲਿਆਂ ਨੇ ਵਿਰੋਧ ਕੀਤਾ, ਉਹਨਾਂ ਨੂੰ ਘੇਰ ਲਿਆ ਉੱਥੇ। ਉਹਨੇ ਮੁੜ ਕੇ ਇੱਥੇ ਐਸਐਚਓ ਨੇ ਗੱਲ ਕੀਤੀ, ਇਹਨਾਂ ਕਿਹਾ ਵੀ ਇਹ ਨ- ਇਹ ਨਜਾਇਜ਼ ਕਿਉਂ ਕਰ ਰਹੇ ਹੋ? ਕਹਿੰਦੇ ਵੀ ਅਸੀਂ ਜਾਇਜ਼ ਆ ਕਿ ਨਜਾਇਜ਼ ਆ, ਇਹ ਜਥੇਬੰਦੀ ਵਾਲਿਆਂ ਕੋਲ ਪੁੱਛ ਕੇ ਕਰਿਆ ਕਰਾਂਗੇ। ਇੱਕ ਉੱਥੇ ਮਜ਼ਦੂਰ ਔਰਤ ਆ, ਉਹਨੂੰ ਪਹਿਲਾਂ ਵੀ ਤੰਗ ਕਰ ਰਿਹਾ, ਉਹਦਾ ਡੋਪ ਟੈਸਟ ਵੀ ਕਰ ਲਿਆ। ਉਹ ਕਹਿੰਦੀ ਮੈਂ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕੀਤਾ। ਅੱਜ ਫੇਰ ਜਾ ਕੇ ਉਹਦੇ ਘਰ ਦੇ ਜਿਹੜੇ ਆ ਜਵਾਕ ਆ ਦੂਜੇ, ਉਹਨਾਂ ਦੇ ਕੱਪੜੇ ਲਾਹ ਲਾ ਉੱਪਰੋਂ ਸੁੱਤਿਆਂ ਤੋਂ ਲਾਹ ਲਾ ਕੇ ਇਹਨਾਂ ਨੇ ਮਾਰੇ ਪਰੇ। ਸੋ ਫੌਰੀ ਕਾਰਨ ਤੇ ਇਹ ਬਣਿਆ ਜੀ, ਪਰ ਵੱਡੇ ਪੱਧਰ ਤੇ ਅਸੀਂ ਸਮਝਦੇ ਹਾਂ ਵੀ ਇੱਕ ਥਾਂ ਦਾ ਕੇਸ ਨਹੀਂ ਗਏ।
ਇਹ ਕਿੰਨੇ?
ਐਸਐਚਓ ਸਾਹਿਬ, ਇੱਥੇ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ, ਉਹਨੂੰ ਕੀ ਕਹਿਣਾ ਤੁਹਾਡਾ?
ਜਿਹੜੇ ਪਹਿਲਾਂ ਨਸ਼ਾ ਵੇਚਦੇ ਆ, ਜਿਨ੍ਹਾਂ ਦੇ ਖਿਲਾਫ ਪਰਚੇ ਦਰਜ ਆ, ਉਹਨਾਂ ਨੂੰ ਗਾਹੇ ਬਗਾਹੇ ਰੋਕਥਾਮ ਲਈ ਚੈੱਕ ਕੀਤਾ ਜਾਂਦਾ ਜੀ, ਕੋਈ ਨਜਾਇਜ਼ ਨਹੀਂ ਕੀਤਾ ਜਾਂਦਾ। ਜੇਕਰ ਇਹ ਕ ਪੰਚਾਇਤ ਜਾਂ ਇਹ ਕਹਿੰਦੇ ਆ ਵੀ ਇਹਦੇ ਨਾਲ ਧੱਕਾ ਹੋਇਆ, ਉਹਨਾਂ ਦਾ ਡੋਪ ਟੈਸਟ ਕਰਾਇਆ ਜਾਊਗਾ। ਜੇ ਉਹਦੇ ਵਿੱਚ ਨੈਗੇਟਿਵ ਆਉਂਦਾ, ਪੰਚਾਇਤ ਲਿਖ ਕੇ ਦਿੰਦੀ ਹੈ, ਤਾਂ ਉਹਨਾਂ ਨੂੰ ਨਹੀਂ ਕੁਛ ਕਿਹਾ ਜਾਊਗਾ।
ਪਿੰਡਾਂ ਦੇ ਵਿੱਚ ਕਾਫੀ ਦਿਨਾਂ ਤੋਂ ਕਹਿੰਦੇ ਵੀ ਰੇਡ ਹੋ ਰਹੀ ਆ, ਅੱਜ ਦਤਾਲ ਦੇ ਵਿੱਚ ਹੋਈ ਆ, ਪਹਿਲਾਂ ਕਹਿੰਦੇ ਵੀ ਹੋਰ ਵੀ ਇੱਕ ਦੋ ਕੇਸ ਸਾਹਮਣੇ ਆਏ ਆ। ਅਸੀਂ ਕਹਿੰਦੇ ਵੀ ਜਥੇਬੰਦੀਆਂ ਵੱਲੋਂ ਪਹਿਲਾਂ ਵੀ ਵਾਰਨਿੰਗ ਦਿੱਤੀ ਸੀਗੀ, ਪਰ ਪੁਲਿਸ ਉਸ ਦੇ ਬਾਵਜੂਦ ਵੀ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਕਰ ਰਹੀ ਆ, ਘਟਨਾਵਾਂ ਸਾਹਮਣੇ ਆ ਰਹੀਆਂ।
ਦੇਖੋ, N D P S act ਜਿਹੜਾ ਹੈਗਾ, ਨਸ਼ਿਆਂ ਦੇ ਖਿਲਾਫ ਮੁਹਿੰਮ ਆ ਜਿਹੜੀ ਆ, ਉਹਦੇ ਵਿੱਚ ਜਿਹੜੇ ਬੰਦੇ ਡਰੱਗਜ਼ ਦਾ ਪਹਿਲਾਂ ਧੰਦਾ ਕਰਦੇ ਆ ਰਹੇ ਨੇ, ਉਹਨਾਂ ਨੂੰ ਗਾਹੇ ਬਗਾਹੇ ਤਾਂ ਚੈੱਕ ਕੀਤਾ ਜਾਣਾ ਔਰ ਚੈੱਕ ਕੀਤਾ ਜਾਵੇਗਾ।
ਹੂੰ।
ਇਹਦੇ 'ਚ ਕੋਈ ਨਜਾਇਜ਼ ਨਹੀਂ ਹੈ। ਜਦੋਂ ਤੱਕ ਉਹਨਾਂ ਤੋਂ ਕੋਈ ਫੜਿਆ ਨਹੀਂ ਜਾਂਦਾ, ਕੋਈ ਪਰਚਾ ਨਹੀਂ ਹੋਏਗਾ।
ਉਹਨਾਂ ਦਾ ਇੱਕ ਹੋਰ ਵੀ ਇਲਜ਼ਾਮ ਆ ਵੀ ਜਿਹੜੇ ਸਰਕਾਰ ਵੱਲੋਂ ਜਾਂ ਉੱਪਰੋਂ ਡਿਪਾਰਟਮੈਂਟ ਵੱਲੋਂ ਪੁਲਿਸ ਨੂੰ ਅ, ਪਰਚੇ ਕਰਨ ਵਾਸਤੇ ਕਿਹਾ ਗਿਆ ਸੀਗਾ ਨਸ਼ਾ ਰੋਕਣ ਵਾਸਤੇ, ਸਿਰਫ ਇਹ ਟਾਰਗੇਟ ਪੂਰਾ ਕਰਨ ਦਾ ਕਰਕੇ ਹੀ ਜਿਹੜਾ ਵੀ ਇਹ ਕਾਰਵਾਈ ਕੀਤੀ ਜਾ ਰਹੀ।
ਨਹੀਂ, ਅਜਿਹੀ ਕੋਈ ਗੱਲ ਨਹੀਂ ਹੈਗੀ ਜੀ। ਜਿਨ੍ਹਾਂ ਤੋਂ ਫੜਿਆ ਜਾਂਦਾ ਵਾ, ਉਹਨਾਂ ਦੇ ਖਿਲਾਫ ਹੀ ਪਰਚਾ ਦਰਜ ਕੀਤਾ ਜਾਂਦਾ।
ਹੂੰ।
ਇਹ ਬਿਲਕੁਲ ਗਲਤ ਗੱਲ ਆ।
ਜਿਹੜਾ ਹੁਣ।
ਇਹ ਵੀ ਕਿਹਾ ਜਾਂਦਾ ਵੀ ਉੱਤੋਂ ਲਿਸਟਾਂ ਆਉਂਦੀਆਂ ਨੇ ਜੀ।
ਨਹੀਂ ਨਹੀਂ, ਲਿਸਟਾਂ ਵਾਲੀ ਨਹੀਂ ਜੀ। ਦੇਖੋ, ਜਿਹੜੇ ਆ ਬੰਦਿਆਂ ਦੇ ਖਿਲਾਫ ਪਹਿਲਾਂ ਵੀ ਦਰਜ ਨੇ ਜਾਂ ਕੋਈ ਨਵਾਂ ਫੜਿਆ ਜਾਂਦਾ, ਉਹਦੇ ਖਿਲਾਫ ਹੀ ਪਰਚਾ ਦਿੱਤਾ ਜਾਂਦਾ।